ਮੈਡਮ, ਪਤਾ ਕੀ ਹੈ, ਮੈਡਮ ਦੱਸੋ, ਤੁਸੀਂ ਮੇਰੀ ਵੀਡੀਓਗ੍ਰਾਫੀ ਨਾ ਕਰੋ, ਮੈਡਮ ਦੱਸੋ।
ਨਹੀਂ। ਨਹੀਂ ਨਹੀਂ, ਕਿਉਂ ਉਸ ਦਿਨ ਵੀ ਤੁਸੀਂ
ਮੈਡਮ, ਮੈਡਮ, ਇੱਕ ਲੜਕੀ, ਇੱਕ ਸਟੂਡੈਂਟ ਦਾ ਇੱਕ ਸਾਲ ਤੁਸੀਂ ਖਰਾਬ ਕਰ ਰਹੇ ਹੋ, ਉਹਦਾ ਕੌਣ ਜ਼ਿੰਮੇਵਾਰ ਹੈ?
ਵਾਈਸ ਪ੍ਰਿੰਸੀਪਲ ਨੇ।
ਉਹਦਾ ਕੌਣ ਜ਼ਿੰਮੇਵਾਰ ਹੈ? ਤੁਸੀਂ ਵਾਈਸ ਪ੍ਰਿੰਸੀਪਲ ਹੋ, ਤੁਹਾਡੀ ਜ਼ਿੰਮੇਵਾਰੀ ਕੀ ਹੈ?
ਮੈਂ ਵਾਈਸ ਪ੍ਰਿੰਸੀਪਲ।
ਹਾਂ, ਨਹੀਂ, ਉਹ ਬੇਟੀ ਦਾ ਇੱਕ ਸਾਲ ਖਰਾਬ ਹੋਣਾ, ਉਹਦਾ ਕੌਣ ਜ਼ਿੰਮੇਵਾਰ ਹੈ? ਹਾਂਜੀ, ਉਹਦਾ ਕੌਣ ਜ਼ਿੰਮੇਵਾਰ ਹੈ?
ਮੈਡਮ ਨਾਲ ਗੱਲ ਕਰੋ,
ਨਹੀਂ, ਤੁਸੀਂ ਕੀ ਹੋ ਜੀ ਮੈਡਮ? ਤੁਸੀਂ ਕੀ ਹੋ? ਤੁਸੀਂ ਦੱਸ ਦਿਓ। ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ?
ਮੈਂ ਮੈਂ ਕਹਿ ਰਹੀ ਐਸੋਸੀਏਟ ਪ੍ਰੋਫੈਸਰ।
ਹਾਂ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ?
ਮੇਰੇ ਕੋਲ ਆ ਗਿਆ, ਦੱਸ ਦਿਓ ਕੀ ਪਰੇਸ਼ਾਨੀ ਹੈ।
ਦੇਖੋ, ਇਹਦੇ ਮੈਂ ਕੁਝ ਨਹੀਂ ਬੋਲ ਸਕਦੀ ਹੈਗੀ ਇਹਦੇ ਬਾਰੇ ਵਿੱਚ।
ਬਾਏ ਕਾਰਨ ਦੱਸ ਦਿਓ। ਨਹੀਂ, ਦੱਸ ਤੇ ਸਕਦੇ ਨਾ, ਕਿਉਂ ਨਹੀਂ ਬੋਲ ਸਕਦੇ?
ਜ਼ਿੰਮੇਵਾਰੀ ਕਿਹਦੀ ਹੈ ਮੈਡਮ?
ਦੇਖੋ, ਮੈਨੇਜਮੈਂਟ ਦੇ ਨਾਲ ਜਾ ਕੇ ਗੱਲ ਕਰ ਲਓ।
ਤੁਸੀਂ ਪ੍ਰਿੰਸੀਪਲ, ਮੈਨੇਜਮੈਂਟ ਦੇ ਕੌਣ ਨੇ?
ਤੁਸੀਂ ਤੁਸੀਂ ਕੌਣ ਜੀ?
ਅਸੀਂ EMPLOYEE।
ਹਾਂ, ਤੇ EMPLOYEE ਤੇ ਪ੍ਰਿੰਸੀਪਲ ਹੋ, ਤੁਸੀਂ ਦੱਸੋਗੇ ਨਾ।
ਮੈਡਮ, ਤੁਹਾਡੀ ਵੀਡੀਓਗ੍ਰਾਫੀ ਹੋ ਰਹੀ ਹੈ, ਉਧਰ ਜਾ ਕੇ ਗੱਲ ਕਰੋ, ਸਰਵੀਸ ਨਾਲ ਜਾਓ, ਉਧਰ ਜਾ ਕੇ ਗੱਲ ਕਰੋ।
ਪ੍ਰਿੰਸੀਪਲ ਦੀ ਪੋਸਟ ਤੇ ਹੈ ਨਾ।
ਵਿੱਦਿਅਕ ਅਦਾਰੇ ਕਿਵੇਂ ਮੋਟੀਆਂ ਫੀਸਾਂ ਲੈ ਕੇ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕਰਦੇ ਹਨ, ਇਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਬਟਾਲਾ ਦੇ ਨਿੱਜੀ ਵੀ ਵਿੱਦਿਅਕ ਅਦਾਰੇ VMS college ਵਿੱਚ ਉਸ ਵੇਲੇ ਦੇਖਣ ਨੂੰ ਮਿਲੀ, ਜਦੋਂ ਇੱਕ GNM ਦੀ ਸਟੂਡੈਂਟ ਪ੍ਰਿਆ ਨੇ ਆਪਣੇ ਨਾਲ ਹੋਏ ਖਿਲਵਾੜ ਬਾਰੇ ਪੱਤਰਕਾਰਾਂ ਦੇ ਰੂਬਰੂ ਹੋਈ। ਮਾਮਲਾ ਸੀ ਕਿ SC ਕੋਟੇ ਦੀ ਵਿਦਿਆਰਥੀ ਪ੍ਰਿਆ ਨੇ ਉਕਤ ਕਾਲਜ ਵਿੱਚ ਆਪਣੀਆਂ ਪੂਰੀਆਂ ਫੀਸਾਂ ਅਦਾ ਕੀਤੀਆਂ ਅਤੇ ਇੱਕ ਸਾਲ ਕਲਾਸਾਂ ਵੀ ਲਗਾਈਆਂ, ਪਰ ਜਦੋਂ ਰੋਲ ਨੰਬਰ ਲੈਣ ਲਈ ਗਈ ਤਾਂ ਇੱਕ ਸਾਲ ਬਾਅਦ ਕਾਲਜ ਪ੍ਰਸ਼ਾਸਨ ਨੇ ਇਹ ਕਹਿ ਦਿੱਤਾ ਕਿ ਉਸ ਦੀ ਤਾਂ ਐਡਮਿਸ਼ਨ ਹੀ ਨਹੀਂ ਹੋਈ ਹੈ।
ਸਰ, ਮੇਰਾ ਨਾਮ ਸੁਖਦੇਵ ਰਾਜ ਹੈ। ਮੇਰੀ ਮਿਸਿਜ ਇਸ ਕਾਲਜ 'ਚ ਮੈਂ ਉਹਨਾਂ ਨੂੰ ਐਡਮਿਸ਼ਨ ਕਰਾਈ ਸੀਗੀ ਮਈ ਮਹੀਨੇ ਦੇ ਵਿੱਚ, ਜਦ ਕਿ ਇਹਨਾਂ ਨੇ ਹੁਣ ਜਨਵਰੀ ਲਾਸਟ ਤੱਕ ਆਉਣਾ ਕਿ ਉਹ ਵੀ ਇਹਨਾਂ ਨੇ ਉਹਨਾਂ ਨੂੰ ਕਿਹਾ ਕਿ ਮੈਨੂੰ ਸਰ ਰੋਲ ਨੰਬਰ ਦਿਓ, ਮੈਂ ਸਕਾਲਰਸ਼ਿਪ ਦਾ ਫਾਰਮ ਭਰਨਾ ਵਾ। ਤਦ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ। ਨਹੀਂ ਤੇ ਇਹਨਾਂ ਨੇ ਉਹ ਵੀ ਨਹੀਂ ਸੀ ਇਹਨਾਂ ਨੂੰ ਦੱਸਣਾ ਕਿ ਤੁਹਾਡੀ ਐਡਮਿਸ਼ਨ ਹੋਈ ਹੈ ਜਾਂ ਨਹੀਂ ਹੋਈ। ਉਹ ਵੀ ਇਹਨਾਂ ਦੇ ਕਹਿਣ ਤੇ ਇਹਨਾਂ ਨੂੰ ਉਹਨਾਂ ਨੇ ਦੱਸਿਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ। ਜਦ ਸਰ ਦੇਖੋ, ਮੇਰੇ ਬੱਚੇ ਨੇ ਛੋਟੇ, ਇੱਕ 6 ਸਾਲ ਦਾ ਬੇਟਾ ਮੇਰਾ, ਇੱਕ ਬੇਟੀ ਹੈ 3 ਸਾਲ ਦੀ। ਇਹ ਕਾਲਜ ਜਾਂਦੇ ਸੀਗੇ ਤੇ ਬੇਟੀ ਦਾ ਤੇ ਬੱਚਿਆਂ ਦਾ ਪਿੱਛੋਂ ਧਿਆਨ ਮੈਂ ਰੱਖਦਾ ਸੀਗਾ। ਸਰ, ਮੈਂ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦਾ ਵਾਂ। ਇਹਦੇ ਵਿੱਚ ਇਹਨਾਂ ਨੇ ਇਹ ਦੇਖੋ ਕਿੰਨਾ ਫਰੋਡ ਕੀਤਾ ਸਾਡੇ ਨਾਲ ਕਿ ਸਾਨੂੰ ਐਸਸੀ ਦੇ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਨਾਲ ਕਿ ਐਸਸੀ ਦੀ ਸੀਟ ਨਾ ਦੇਣ ਦੇ ਕਿ ਸਾਡੇ ਕੋਲ ਐਸਸੀ ਦੀ ਨਹੀਂ, ਤੁਸੀਂ ਜਨਰਲ ਦੀ ਫੀਸ ਪੇ ਕਰੋ। ਅਸੀਂ ਜਨਰਲ ਦੇ ਵੀ ਸਾਰੇ ਐਗਰੀ ਹੋ ਗਏ ਕਿ ਚਲੋ ਮੇਰੀ ਮਿਸਿਸ ਦਾ ਸੁਪਨਾ ਸੀਗਾ ਕਿ ਮੈਂ ਪੜ੍ਹਨਾ ਵਾ। ਚਲੋ ਇਹਨਾਂ ਦੇ ਮਾਪਿਓ ਸੀਗੇ, ਉਹਨਾਂ ਕੋਲ ਜਿੰਨੀ ਹੋਇਆ ਉਹਨਾਂ ਨੇ ਪੜ੍ਹਾਇਆ ਇਹਨੂੰ। ਅੱਗੋਂ ਇਹਨਾਂ ਦੇ ਖੁਆਇਸ਼ ਸੀਗੀ ਪੜ੍ਹਨ ਦੀ, ਉਹਨਾਂ ਦੀ ਹਿੰਮਤ ਚਲੋ ਨਹੀਂ, ਮਾੜੇ ਸੀਗੇ, ਉਹਨਾਂ ਕੋਲ ਨਹੀਂ ਪੜ੍ਹਾਇਆ ਗਿਆ। ਚਲੋ ਮੇਰਾ ਸੀਗਾ ਕਿ ਚਲੋ ਇਹ ਪੜ੍ਹ ਲੈਣ। ਸਰ, ਇਹਨਾਂ ਨੂੰ ਮੈਂ ਜੀਐਨਐਮ ਦੇ ਵਿੱਚ ਐਡਮਿਸ਼ਨ ਦਵਾ ਦਿੱਤੀ। ਉਹਦੇ ਤੋਂ ਬਾਅਦ ਸਰਕਾਰ ਦਾ ਵੀ ਇੱਕ ਨਾਅਰਾ ਕਹਿੰਦੀ ਹੈ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ।
ਉਹਦੇ ਵਿੱਚ ਜੇ ਮੈਂ ਪੜ੍ਹਾਉਂਦਾ ਪਿਆ ਵਾਂ ਇਹਨਾਂ ਨੂੰ, ਤੇ ਸਰ ਇਹਨਾਂ ਨੂੰ ਇਹ ਵੀ ਦਿੱਕਤ ਆਉਂਦੀ ਕਿ ਬੇਟੀ ਨਾ ਕਿਤੇ ਕੋਈ ਕੁੜੀ ਨਾ ਕੋਈ ਅੱਗੇ ਕੋਈ ਵੱਧ ਕੇ ਕੋਈ ਤਰੱਕੀ ਕਰ ਸਕੇ। ਸਰ, ਇਹਨਾਂ ਨੇ ਕਾਲਜ ਇਦਾਂ ਕਰਦੇ ਪਏ ਨੇ। ਮੇਰੇ ਨਾਲ ਤਾਂ ਚਲੋ ਹੋਇਆ ਹੀ ਹੋਇਆ, ਹੋਰ ਪਤਾ ਨਹੀਂ ਕਿੰਨੇ ਕੁ ਸਟੂਡੈਂਟਾਂ ਨੇ ਇਹਨਾਂ ਨੇ ਇਦਾਂ ਕੀਤਾ ਦਾ ਹੋਣਾ ਵਾ ਵੀ ਜਿਹੜਾ ਫਰੋਡ ਇਹਨਾਂ ਨੇ ਕੀਤਾ ਵਾ।
ਬੱਚਿਆਂ ਨੂੰ ਅਪੀਲ ਕਰੋ।
ਸਰ, ਮੈਂ ਇਹੋ ਹੀ ਚਾਹੁੰਦਾ ਵਾਂ ਕਿ ਇਹੋ ਜਿਹੇ ਕਾਲਜ ਦੇ ਵਿੱਚ ਕੋਈ ਬੱਚਾ ਐਡਮਿਸ਼ਨ ਨਾ ਲਵੇ।
ਸਰ, ਮੇਰਾ ਨਾਮ ਪ੍ਰਿਆ ਆ। ਮੈਂ ਮਈ ਜੂਨ 'ਚ ਐਡਮਿਸ਼ਨ ਲਈ ਸੀਗੀ। ਮੈਂ ਪੂਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਹੋਏ ਆ। 15,000 ਰੁਪਏ ਮੈਂ ਇਹਨਾਂ ਨੂੰ ਪੇ ਕੀਤਾ ਹੋਇਆ। 10,000 ਦੀ ਮੇਰੇ ਕੋਲ, 15,000 ਦੀ ਮੇਰੇ ਤੋਂ ਰਸੀਦ ਵੀ ਹੈਗੀ ਆ। ਇਹਨਾਂ ਨੇ ਹੁਣ ਜਨਵਰੀ 'ਚ ਆ ਕੇ ਮੈਨੂੰ ਇਹ ਗੱਲ ਕਹੀ ਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋ ਗਈ। ਉਹ ਵੀ ਮੈਂ ਇਹਨੂੰ ਸਕਾਲਰਸ਼ਿਪ ਭਰਨਾ ਸੀ, ਮੈਂ ਇਹਨਾਂ ਨੂੰ ਰੋਲ ਨੰਬਰ ਪੁੱਛਿਆ ਤਾਂ ਇਹਨਾਂ ਨੇ ਮੈਨੂੰ ਦੱਸਿਆ। ਹੁਣ ਤੱਕ ਇਹਨਾਂ ਨੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਇਸ ਚੀਜ਼ ਬਾਰੇ ਕਿ ਤੁਹਾਡੀ ਕੋਈ ਐਡਮਿਸ਼ਨ ਕਿਉਂ ਨਹੀਂ ਹੋਈ। ਕੋਈ ਇਨਫੋਰਮ ਨਹੀਂ ਮੈਨੂੰ ਕੀਤਾ ਹੋਇਆ। ਹੁਣ ਸਡਨਲੀ ਆ ਕੇ ਸਰ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਈ ਤੇ ਮੈਂ ਵੀ ਹੋ ਵੀ ਨਹੀਂ ਸਕਦੀ ਹੈਗੀ। ਇਹਨਾਂ ਨੇ ਇਹ ਗੱਲ ਇੰਨੀ ਕਲੀਅਰਫਾਈ ਕਰਤੀ ਕਿ ਤੁਹਾਡੀ ਐਡਮਿਸ਼ਨ ਨਹੀਂ ਹੋ ਸਕਦੀ। ਮੈਂ ਇਹ ਕਹਿਣਾ ਕਿ ਸਰ, ਮੇਰੀ ਇੰਨੇ ਟਾਈਮ ਤੱਕ ਮੈਨੂੰ ਕਿਉਂ ਨਹੀਂ ਦੱਸਿਆ ਕਰੋ? ਮੈਂ ਯੂਨੀਫਾਰਮ 'ਚ ਪ੍ਰੋਪਰ ਸਕੂਲ ਆ ਰਹੀ ਸੀ, ਕਾਲਜ ਆ ਰਹੀ ਸੀਗੀ। ਮੇਰੇ ਕੋਲ ਬੁੱਕਸ ਵੀ ਹੈਗੀਆਂ। ਬੁੱਕਸ ਵੀ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਅਸੀਂ ਕਾਲਜ ਵੱਲੋਂ ਦਵਾਂਗੇ, ਬਾਅਦ 'ਚ ਇਹਨਾਂ ਨੇ ਕਿਹਾ ਸੀ ਕਿ ਵੀ ਤੁਸੀਂ ਆਪ ਲਓ। ਸਭ ਸਟੂਡੈਂਟ ਨੂੰ ਇਹਨਾਂ ਨੇ ਕਿਹਾ ਸੀਗਾ। 5000 ਰੁਪਇਆ ਮੰਗਦੇ ਸੀ ਬੁੱਕਸ ਦਾ ਤੇ
ਕਾਲਜ ਦਾ ਕੀ ਨਾਮ ਹੈ ਜਿਸ ਕਾਲਜ 'ਚ ਐਡਮਿਸ਼ਨ ਲਈ?
VMS institute.
ਤੁਹਾਨੂੰ ਲੱਗਦਾ ਫਿਰ ਬੱਚਿਆਂ ਤੁਹਾਨੂੰ ਲੱਗਦਾ ਫਿਰ ਬੱਚਿਆਂ ਦੇ ਭਵਿੱਖ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ ਹੈ?
GNM ਦੀ ਮੈਂ ਸਟੂਡੈਂਟ ਆ। ਹਾਂਜੀ, ਬਹੁਤ ਜ਼ਿਆਦਾ। ਕਾਫੀ ਸਟੂਡੈਂਟ ਹੈ। ਮੇਬੀ ਮੈਨੂੰ ਤਾਂ ਹੁਣ ਆ ਕੇ ਦੋ ਤਿੰਨ ਸਟੂਡੈਂਟ ਨੂੰ ਨਵੰਬਰ ਜਾਂ ਦਸੰਬਰ ਚ ਉਹਨਾਂ ਨੇ ਏਦਾਂ ਹੀ ਪੈਸੇ ਦੇ ਕੇ ਉਹਨੇ ਕਿਹਾ ਸੀ ਤੁਹਾਡੀ ਐਡਮਿਸ਼ਨ ਨਹੀਂ ਹੋ ਸਕਦੀ। ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿੱਤਾ ਸਟੂਡੈਂਟ ਨੇ, ਤੇ ਉਹ ਉਹਨਾਂ ਨੂੰ ਪੈਸੇ ਉਹਨਾਂ ਦੇ ਵਾਪਸ ਦੇ ਦਿੱਤੇ ਸੀ। ਉਹਨਾਂ ਨੇ ਮੇਬੀ 5000 ਸ਼ਾਇਦ ਦਿੱਤਾ ਹੋਇਆ ਸੀਗਾ ਤੇ ਉਹਨਾਂ ਨੂੰ ਪੈਸੇ ਦੇ ਤੇ ਉਹ ਏਦਾਂ ਹੀ ਚਲੇ ਗਏ। ਐਪਲੀਕੇਸ਼ਨ ਉਹਨਾਂ ਕੋਲ ਲੈਂਦੇ ਸੀਗੇ। ਇਹ ਸੀਗਾ ਮੈਂ ਕਿ ਮੇਰੀ ਐਡਮਿਸ਼ਨ ਹੋਈ ਜਾਏ, ਕਿਉਂਕਿ ਮੈਂ ਆਪਣਾ ਸਾਲ ਨਹੀਂ ਸਰ ਖਰਾਬ ਹੋਣ ਦੇ ਸਕਦੀ।
ਲੱਗਦਾ ਨਹੀਂ ਕਿਤੇ ਕਿ ਐਸਸੀ ਕੈਟਾਗਰੀ ਕਰਕੇ ਵੀ ਤੁਹਾਡੇ ਨਾਲ ਕੀਤਾ ਗਿਆ ਹੈ ਪੱਖਪਾਤ, ਜਿਹੜਾ ਵਜ਼ੀਫਾ ਵਾ ਜਾਂ ਸਕਾਲਰਸ਼ਿਪ ਆ ਉਹ ਅਸੀਂ ਰੱਖ ਲਈਏ, ਕਿਉਂਕਿ ਅੱਗੇ ਵੀ ਲਗਾਤਾਰ ਸੁਰਖੀਆਂ 'ਚ ਰਿਹਾ ਸੀ?
ਹਾਂਜੀ, ਇਹ ਐਸਸੀ ਸਟੂਡੈਂਟ ਦੀ ਸੀਟਾਂ ਵੇਚਦੇ ਨੇ। ਐਸਸੀ ਸਟੂਡੈਂਟ ਦੀ ਸੀਟਾਂ ਵੇਚਦੇ, ਇਹਨਾਂ ਕੋਲ ਪੈਸੇ ਵੀ ਵੱਧ। ਸਾਨੂੰ ਵੀ ਇਹਨਾਂ ਨੇ ਐਸਸੀ ਦਾ ਕਹਿ ਕੇ ਜਨਰਲ ਦੇ ਪੈਸੇ ਸਾਡੇ ਕੋਲ ਮੰਗੇ ਸੀਗੇ ਇਹਨਾਂ ਨੇ, ਤੇ ਮੇਰੇ ਕੋਲ ਜਨਰਲ ਦੇ ਹੀ ਪੈਸੇ ਲੈਂਦੇ ਪਏ ਸੀਗੇ। ਐਸਸੀ ਦੀ ਸੀਟ ਇਹ ਵੀ ਨਹੀਂ ਕਿ ਮੈਨੂੰ ਐਸਸੀ ਦੀ ਸੀਟ ਦਿੱਤੀ ਇਹਨਾਂ ਨੇ। ਮੈਨੂੰ ਸਿਰਫ ਇਹ ਕਿਹਾ ਤਾਂ ਐਸਸੀ, ਅਸੀਂ ਕਿਹਾ ਕਿ ਸਾਨੂੰ ਐਸਸੀ ਚਾਹੀਦੀ, ਮੈਂ ਐਸਸੀ ਕਾਸਟ ਤੋਂ ਬਿਲੋਂਗ ਕਰਦੀ ਹਾਂ, ਬਟ ਇਹਨਾਂ ਨੇ ਮੇਰੇ ਕੋਲ ਜਨਰਲ ਦੇ ਪੈਸੇ ਮੰਗਦੇ ਸੀ ਤੇ ਅਸੀਂ ਤਾਂ ਵੀ ਦੇਣ ਨੂੰ ਤਿਆਰ ਹੋ ਗਏ ਕਿ ਸਰ ਮੈਂ ਜੀਐਨਐਮ ਕਰਨਾ ਚਾਹੁੰਦੀ ਸੀ।